ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆਪਣਾ ਚੈਨਲ Punjab Toor ਤੇ। ਅੱਜ ਆਪਾਂ ਪਹੁੰਚਾਂਗੇ ਮਾਨਸਾ ਢਿੱਲੋ ਮਾਨ ਮੋਟਰਜ ਤੇ ਗੱਡੀਆਂ ਬਾਰੇ ਕਰਦੇ ਹਾਂ ਗੱਲਬਾਤ। ਬਾਈ ਬਹੁਤ ਸੋਹਣੀਆਂ ਗੱਡੀਆਂ ਬਾਈਆਂ ਕੋਲੇ, ਜੈਨੂਅਨ ਜਿਹੇ ਰੇਟ ਆ ਬਾਈਆਂ ਦੇ। ਪਹਿਲੀ ਗੱਡੀ ਆ ਗਈ ਆ ਬਾਈ Alto K10 VXI top model ਤੇ 2011 ਮਾਡਲ ਆ, ਪਹਿਲੇ ਨਾਂ ਦੀ ਗੱਡੀ ਹੈ ਬਾਈ। ਜੇ ਗੱਲ ਕਰੀਏ ਆਪਾਂ ਵੀ ਟਾਇਰਾਂ ਦੀ ਤੇ ਹਾਲਤ ਦੀ, ਗੱਡੀ ਦੇ ਟਾਇਰ ਬਹੁਤ ਵਧੀਆ ਪਏ ਹੈਗੇ ਤੇ ਹਾਲਤ ਵੀ ਬਹੁਤ ਵਧੀਆ। ਇੰਟੀਰੀਅਰ ਦੀ ਬਾਈ ਗੱਲ ਕਰੀਏ, ਇੰਟੀਰੀਅਰ ਬਹੁਤ ਸਾਫ਼ ਸੁਥਰਾ, ਬਹੁਤ ਸੋਹਣੀ ਗੱਡੀ ਹੈਗੀ, ਟੌਪ ਮਾਡਲ 'ਚ ਆ ਜਾਂਦੀ ਹੈ। ਸੀਟ ਕਵਰ ਬਹੁਤ ਵਧੀਆ ਹੈਗੇ, ਗੱਡੀ ਜੈਨੂਅਨ ਆ, ਪੂਰੀ ਸੋਹਣੀ ਹੈਗੀ ਤੇ ਪਹਿਲੇ ਹੀ ਨਾਮ ਦੀ ਗੱਡੀ ਹੈ ਬਾਈ। ਰੇਟ 1,60,000 ਰੁਪਈਆ ਗੱਡੀ ਦਾ ਰੇਟ ਆ ਬਾਈ, ਨੈਗੋਸ਼ੀਏਬਲ ਰੇਟ ਆ। ਤੇ ਇਦੋਂ ਬਾਅਦ ਆ ਗਈ ਬਾਈ ਗੱਡੀ ਸਵਿਫਟ 12 ਮਾਡਲ। ਇਹ ਗੱਡੀ ਹੈਗੀ ਹੈ ਬਾਈ VDI, ਦੂਜੇ ਨਾਂ ਦੀ ਹੈ। ਗੱਡੀ ਸੋਹਣੀ ਆ ਬਾਈ, ਰੰਗ ਚਿੱਟਾ ਗਾ, ਟਾਇਰਾਂ ਦੀ ਹਾਲਤ ਪੂਰੀ ਵਧੀਆ ਪਈ ਹੈਗੀ, ਸੀਟ ਕਵਰ ਇੰਟੀਰੀਅਰ ਗੱਡੀ ਦਾ ਸੋਹਣਾ ਗਾ, ਸਾਫ਼ ਸੁਥਰੀ ਗੱਡੀ ਹੈ, ਚਿੱਟੇ ਰੰਗ 'ਚ ਆ, 2012 ਮਾਡਲ ਹੈ, VDI ਹੈ ਤੇ ਰੇਟ ਬਾਈ ਇਹਦਾ ਹੈਗਾ 2,75,000 ਰੁਪਈਆ, ਨੈਗੋਸ਼ੀਏਬਲ ਰੇਟ ਹੈ। ਇਦੋਂ ਬਾਅਦ ਆ ਗਈ ਬਾਈ HR number Dzire. ਇਹ ਹੈਗਾ ਬਾਈ 13 ਮਾਡਲ, ਇਹ ਗੱਡੀ ਪਹਿਲੇ ਨਾਂ ਦੀ ਹੈਗੀ ਤੇ ਰੇਟ ਇਹਦਾ ਵੀ ਜੈਨੂਅਨ ਜਿਹਾ, ਸੀਟ ਕਵਰ ਨਵੇਂ ਆ ਬਾਈ, ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਆ, ਸੋਹਣੀ ਗੱਡੀ ਆ, ਗੱਲਬਾਤ ਓਕੇ ਆ, ਸਿਲਵਰ ਕਲਰ 'ਚ ਆ, NOC ਮਿਲ ਜੂਗੀ। ਰੇਟ ਇਹਦਾ ਹੈਗਾ ਬਾਈ 2,80,000 ਰੁਪਈਆ। ਇਹ ਤੋਂ ਬਾਅਦ ਆ ਗਈ ਬਾਈ ਗੱਡੀ 2012 ਮਾਡਲ, ਦੂਜੇ ਨਾਂ ਦੀ ਆ, VDI ਆ ਤੇ ਚਿੱਟਾ ਰੰਗ ਆ, ਟਾਇਰ ਬਾਈ ਇਹਦੇ ਨਵੇਂ ਹੈਗੇ, ਸੋਹਣੀ ਗੱਡੀ ਆ, ਇੰਟੀਰੀਅਰ ਸੀਟ ਕਵਰ ਪੂਰੇ ਵਧੀਆ ਪਏ ਹੈਗੇ, ਚਾਲ ਚਲਾਵਾ ਓਕੇ ਆ, ਦੂਜੇ ਨਾਂ ਦੀ ਹੈਗੀ, ਚਿੱਟਾ ਰੰਗ ਆ ਤੇ ਰੇਟ ਬਾਈ ਇਹਦਾ ਹੈਗਾ ਗਾ 2,15,000 ਰੁਪਈਆ ਡਿਮਾਂਡ ਆ ਬਾਈਆਂ ਦੀ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਇਹ ਤੋਂ ਬਾਅਦ ਆ ਗਈ ਬਾਈ ਪੰਜਵੀਂ ਗੱਡੀ ਦਿੱਲੀ ਨੰਬਰ ਦੀ, NOC ਮਿਲ ਜੂ, ਸਿਲਵਰ ਕਲਰ ਦੀ ਆ, ਹੋਂਡਾ ਸਿਟੀ ਬਾਈ, ਮਾਡਲ 2014, ਪਹਿਲੇ ਨਾਂ ਦੀ ਗੱਡੀ ਆ, ਟਾਇਰ ਬਹੁਤ ਵਧੀਆ ਪਏ ਹੈਗੇ, 80 ਪੈਸੇ ਟਾਇਰਾਂ ਦੀ ਹਾਲਤ ਪਈ ਹੈਗੀ, ਇੰਟੀਰੀਅਰ ਸੀਟ ਕਵਰ ਪੂਰੇ ਵਧੀਆ ਹੈਗੇ ਤੇ ਗੱਡੀ ਸੋਹਣੀ ਹੈ ਵੀਰੇ, ਮਾੜੇ ਮੋਟੇ ਸਕ੍ਰੈਚ ਆ ਗਏ, ਓਕੇ ਗੱਡੀ ਆ, NOC ਮਿਲ ਜੂਗੀ। ਰੇਟ ਇੰਟੀਰੀਅਰ 'ਤੇ ਨਿਗਾਹ ਮਾਰੋ ਵੀ, ਇੰਟੀਰੀਅਰ ਬਹੁਤ ਸਾਫ਼ ਸੁਥਰਾ, ਬਹੁਤ ਸੋਹਣੀ ਗੱਡੀ ਹੈਗੀ, ਸੀਟ ਕਵਰ ਬਹੁਤ ਵਧੀਆ ਹੈਗੇ। ਜੇ ਗੱਲ ਕਰੀਏ ਬਈ ਆਪਾਂ ਰੇਟ ਦੀ, ਤਾਂ ਰੇਟ ਬਈ ਇਹਦਾ 3,15,000 ਰੁਪਈਆ ਬਾਈ ਡਿਮਾਂਡ ਕਰਦੇ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਮਾਨਸਾ ਬਾਈ ਆਪਾਂ ਢਿੱਲੋਂ ਮਾਨ ਮੋਟਰਜ ਦੇ।
ਤੇ ਗੱਡੀ ਬਾਈ ਸੋਹਣੀ ਆ, NOC ਮਿਲ ਜੂਗੀ। ਇਸ ਤੋਂ ਬਾਅਦ ਆ ਗਈ ਬਾਈ ਬਲੈਰੋ PB 29, alloy ਲੱਗੇ ਵੇ ਆ, ਚਿੱਟਾ ਰੰਗ ਆ, ਗੱਡੀ ਸੋਹਣੀ ਆ, ਸਾਫ ਸੁਥਰੀ ਓਕੇ ਗੱਡੀ ਹੈਗੀ, ਪੂਰੀ ਵਧੀਆ। ਦੂਜੇ ਨਾਂ ਦੀ ਗੱਡੀ ਆ। ਟਾਇਰ ਬਾਈ 80 ਤੋਂ 90 ਪੈਸੇ ਟਾਇਰਾਂ ਦੀ ਹਾਲਤ ਆ, ਅਲਾਏ ਲੱਗੇ ਵੇ ਆ, ਚਿੱਟਾ ਰੰਗ ਆ, ਪੂਰੀ ਸੋਹਣੀ ਸੁਨੱਖੀ ਗੱਡੀ ਆ। ਮਾਡਲ ਬਾਈ ਗੱਡੀ ਹੈਗੀ 17, 2017 ਮਾਡਲ ਆ। ਇੰਟੀਰੀਅਰ ਸੀਟ ਕਵਰ ਪੂਰੇ ਸੋਹਣੇ ਆ। PB 29 Moga number ਦੀ ਗੱਡੀ ਆ। ਇੰਟੀਰੀਅਰ ਪੂਰਾ ਵਧੀਆ, ਸੀਟ ਕਵਰ ਨਵੇਂ ਚੜੇ ਵੇ ਆ ਗੱਡੀ ਦੇ ਵਿੱਚ। ਤੇ ਬਾਈ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਦਰਸ਼ਕ ਵੀਰਾਂ ਨੂੰ ਬੇਨਤੀ ਆ, ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਵੀਰੇ। ਜਿਨ੍ਹਾਂ ਨੇ ਆਪਣੇ ਪੇਜ ਨੂੰ ਫੋਲੋ ਕਰ ਲਿਆ, ਧੰਨਵਾਦ। ਜਿਨ੍ਹਾਂ ਨੇ ਨਹੀਂ ਕਰਿਆ ਬਾਈ, ਪੇਜ ਨੂੰ ਫੋਲੋ ਕਰ ਲਿਓ। ਰੇਟ ਬਾਈ ਬਲੈਰੋ ਦਾ ਹੈਗਾ ਗਾ 5,50,000 ਰੁਪਈਆ ਡਿਮਾਂਡ ਆ। PB 29 Moga number ਦੀ, ਚਿੱਟਾ ਰੰਗ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ ਬਾਈ, ਸੋਹਣੀ ਗੱਡੀ ਆ। ਇਦੂ ਗਾਂਹ ਵਾਲੀ ਗੱਡੀ ਆ ਗਈ ਬਾਈ, ਟਾਟਾ ਦੀ ਹੈਗੀ, ਸੋਹਣੀ ਗੱਡੀ ਆ, ਟਾਟਾ ਕੁਆਟਰਾ ਜੈਟ ਸਵਿਫਟ ਦੀ ਇੰਜਨ ਵਾਲੀ। ਮਾਡਲ ਬਾਈ 2012, ਸਿਲਵਰ ਕਲਰ ਆ, ਟਾਇਰ ਸੋਹਣੇ ਆ, 70 ਤੋਂ 75 ਪੈਸੇ ਟਾਇਰਾਂ ਦੀ ਹਾਲਤ ਆ, ਸੀਟ ਕਵਰ ਵਧੀਆ ਚੜੇ ਹੋਏ ਹੈਗੇ। ਇਹ ਗੱਡੀ ਬਾਈ ਦੂਜੇ ਨਾਂ ਦੀ ਹੈਗੀ, ਪੂਰੀ ਸੋਹਣੀ ਗੱਡੀ ਆ। ਇੰਟੀਰੀਅਰ ਵਜੋਂ ਵੀ, ਸੀਟ ਕਵਰ ਵੀ ਪੂਰੇ ਵਧੀਆ ਪਏ ਆ ਬਾਈ, ਨਵੇਂ ਵਰਗੇ ਹੀ ਆ। ਇੰਟੀਰੀਅਰ ਵਜੋਂ ਸਾਫ ਸੁਥਰੀ ਗੱਡੀ ਆ, ਪੂਰੀ ਵਧੀਆ ਓਕੇ ਆ। ਏਸੀ ਹੀਟਰ ਸਾਰੀਆਂ ਗੱਡੀਆਂ ਦੀ ਚਾਲੂ ਆ, ਓਕੇ ਗੱਡੀ ਆ ਵੀਰੇ। ਰੇਟ ਦੀ ਗੱਲ ਕਰੀਏ ਜੇ ਆਪਾਂ, ਰੇਟ ਇਹਦਾ ਹੈਗਾ ਬਾਈ।